ਆਹ ਦੇਖੋ, ਇੱਕ ਵਾਰੀ ਇੱਧਰਲੇ ਬਾੜੇ ਚ ਆ ਜਾਂਗੇ ਆਪਾਂ। ਇਹ ਉੱਥੋਂ ਲੈ ਕੇ ਸਾਹਮਣੇ ਇਹ ਬਾੜੇ ਨੇ ਇਹਨਾਂ ਦੇ। ਇਹ ਪਾਕਿਸਤਾਨ ਦੇ ਬਾਰਡਰ ਤੇ ਪੈਂਦਾ ਪਿੰਡ। ਐ ਖੁੱਲੇ ਚ ਹੀ ਪਸ਼ੂ ਰਹਿੰਦੇ ਨੇ ਇਹਨਾਂ ਦੇ। ਉਹ ਇਹ ਗਾਈਆਂ ਦਾ ਕੀ ਨਾਂ ਇਹਨਾਂ ਦੀ?
ਕਿੰਨਾ ਦਾ?
ਅਸੀਂ ਇਹਨਾਂ ਨੂੰ ਰਾਠੀਆਂ ਕਹਿੰਦੇ ਨੇ, ਤੇ ਤੁਸੀਂ ਕੀ ਕਹਿੰਦੇ ਹੋ?
ਸਾਹੀਵਾਲ, ਸਾਹੀਵਾਲ, ਪਿਓਰ ਸਾਹੀਵਾਲ।
ਸਾਹੀਵਾਲ। ਤੇ ਠੀਕ ਹੈ, ਇਹ ਹੁਣ ਦੁੱਧ ਵਾਲੀਆਂ ਨੇ?
ਹਾਂ, ਦੁੱਧ ਵਾਲਾ।
ਦੁੱਧ ਵਾਲੀਆਂ, ਠੀਕ ਹੈ। ਤੇ ਇਹਨਾਂ ਦੇ ਆਹ ਕੰਨ ਤੇ ਕੱਟ ਕਿਉਂ ਲੱਗਿਆ ਹੁੰਦਾ ਵੀਰੇ?
ਇਹ ਨਿਸ਼ਾਨੀ ਹੁੰਦੀ ਹੈ ਮਾੜੀ ਮੋਟੀ।
ਨਿਸ਼ਾਨੀ ਉਦੋਂ ਸੂਣ ਵੇਲੇ ਲਾ ਦਿੰਦੇ ਛੋਟੇ ਪਸ਼ੂਆਂ ਦੇ?
ਹਾਂ।
ਛੋਟੇ ਪਸ਼ੂਆਂ ਦੇ, ਠੀਕ ਹੈ। ਇਹ ਐਡੀ ਕੁ ਗਾਈ ਕਿੰਨੇ ਪੈਸਿਆਂ ਦੀ ਆ? ਕਿਵੇਂ ਇਹ ਆਹ ਗਾਈਆਂ?
ਕਿਹੜੀ?
ਆਹ ਗਾਈਆਂ ਕਿਵੇਂ ਵੇਚਣੀ ਹੋਵੇ?
ਇਹ ਸੂਈ ਹੋਈ ਹੈ।
ਹਾਂ, ਕਿੰਨਾ ਦੁੱਧ ਇਹਦੇ ਥੱਲੇ?
ਇਹ 40,000 ਤੋਂ ਸਟਾਰਟ ਹੈ।
40,000 ਤੋਂ ਸਟਾਰਟ ਹੈ, ਠੀਕ ਹੈ। ਹਰ ਵਾਰ ਆਈਆਂ ਸੂੰਦੀਆਂ?
ਹਾਂ।
ਠੀਕ ਹੈ। ਐਤਕੀਂ ਬਿਮਾਰੀ ਤੋਂ ਬਚੇ ਨੇ?
ਬਹੁਤ ਵਧੀਆ।
ਮੂੰਹ ਖੁਰ ਦੀ ਬਿਮਾਰੀ ਆਈ ਹੋਈ ਹੈ?
ਹਾਂ, ਨਹੀਂ ਨਹੀਂ।
ਨਹੀਂ ਨਹੀਂ, ਆਈ ਨਹੀਂ ਅਜੇ।
ਹਾਂਜੀ, ਟੀਕੇ ਲਵਾ ਦਿਓ ਉਹਨਾਂ ਦੇ, ਆਈ ਹੋਈ ਹੈ।
ਹਾਂ।
ਪੰਜਾਬ 'ਚ ਬਹੁਤ ਆ ਪਸ਼ੂਆਂ ਨੂੰ।
ਹਾਂ, ਉਹ ਤਾਂ ਕੋਈ ਨਹੀਂ ਆਈ, ਇੱਧਰ ਨਹੀਂ ਆਈ, ਟੀਕੇ ਲਵਾਏ ਉਹਨੇ ਸਾਡੇ।
ਹਾਂ, ਤੇ ਟੀਕੇ ਲਵਾਏ ਨੇ, ਠੀਕ ਹੈ। ਤੇ ਆਹ ਕਿੰਨੂ ਬਸ ਐਂ ਚੱਕ ਚੱਕ ਖਾਈ ਜਾਂਦੀਆਂ ਆਪੇ।
ਹਾਂ, ਐ ਖਾਈ ਜਾਂਦੇ।
ਆ ਲੈ ਵੀ ਮਿੱਤਰੋ, ਪੰਜਾਬ ਦੇ ਵਿੱਚ ਆਪਾਂ ਨੂੰ ਨਹੀਂ ਮਿਲਦੇ ਕਿੰਨੂ ਊਂ ਖਾਣ ਨੂੰ, ਇੱਥੇ ਗਾਈਆਂ ਖਾਂਦੀਆਂ। ਦੇਖੋ, ਕੈ ਰੁਪਏ ਲੀਟਰ, ਕੈ ਰੁਪਏ ਕਿਲੋ ਦਿੰਦੇ ਆ ਇਹਨਾਂ ਨੂੰ?
ਇਹ ਸਾਨੂੰ ਫਰੀ ਦਿੰਦੇ ਨੇ, ਬਾਕੀ 20 ਰੁਪਏ ਕਿਲੋ ਵਾਲੇ ਦਿੰਦੇ।
ਵੇ 20 ਰੁਪਏ ਕਿਲੋ ਵੇਚਦੇ ਗਏ ਸਾਨੂੰ।
ਕੋਈ 20, ਕੋਈ ਮੁਫਤ ਵੀ ਦੇ ਦਿੰਦਾ।
ਹਾਂ, ਕੋਈ ਮੁਫਤ ਹੀ ਦੇ ਦਿੰਦਾ, ਕੋਈ ਐਵੇਂ ਹੀ ਦੇ ਦਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਇੱਕ ਪਿੱਛੇ ਫੁੰਸੀ ਜਿਹੀ ਵਾਲੀ ਬਿਮਾਰੀ ਚੱਲੀ ਸੀ, ਉਹ ਤਾਂ ਨਹੀਂ ਸੀ ਐਤਕੀ ਆਈ ਪਿੱਛੇ?
ਉਹ ਨਹੀਂ, ਉਹ ਨਹੀਂ, ਉਹ ਨਹੀਂ ਹੈਗੀ ਗਾਵਾਂ ਨੂੰ।
ਉਹ ਹੈਗੀ ਨਹੀਂ ਉਹ।
ਇਹਨਾਂ ਨੂੰ ਨਹੀਂ ਆਈ?
ਇਹਨਾਂ ਨਹੀਂ ਹੈ।
ਉਹ ਅਮਰੀਕਨਾਂ ਨੂੰ ਆਈ ਆ, ਹਨਾ?
ਹਾਂ, ਉਹ
ਹਾਂ, ਅਮਰੀਕਨ
ਅਮਰੀਕਨਾਂ ਨੂੰ ਆਈ ਆ।
ਦੁਨੀਆ ਨੂੰ ਆਈ ਹੈਗੀ ਹੈ।
ਇਹ ਸਾਹੀਵਾਲ ਨੂੰ ਨਹੀਂ ਹੈਗੀ ਇਹਦੀ।
ਸਾਹੀਵਾਲ ਨੂੰ ਨਹੀਂ ਆਈ, ਠੀਕ ਹੈ।
ਸਾਹੀਵਾਲ ਨੂੰ ਨਹੀਂ ਸਾਹੀਵਾਲ।
ਤੇ ਆਹ ਵਿੱਚ ਦੇਸੀ ਗਾਈਆਂ ਇੱਕ ਕਿ ਇਹ ਵੀ
ਨਹੀਂ, ਇਹ
ਇਹ ਦੇਸੀ
ਸਾਹੀਵਾਲ?
ਰਾਠੀ ਹੈਗੀ ਹੈ।
ਹੈਗੀ ਆ।
ਇਹ ਰਾਠੀ ਆ?
ਹਾਂ।
ਅੱਛਾ, ਰਾਠੀ ਇਹਨੂੰ ਕਹਿੰਦੇ ਆ।
ਹਾਂ, ਅਵਾਰਾ ਢੱਠੇ ਆ ਜਾਂਦੇ ਨੇ ਨਾ, ਉਹ ਵਿੱਚ ਜਿਵੇਂ ਰਾਤੀ ਬਾੜੇ 'ਚ ਵੜ ਗਏ, ਉਹ ਗਾਲ ਗੂਲ ਦਿੰਦੇ ਨੇ, ਉਸ ਤਰ੍ਹਾਂ ਦੀ ਆ ਜਾਂਦੀ।
ਹਾਂ ਹਾਂ, ਅੱਛਾ, ਉਸ ਤਰ੍ਹਾਂ।
ਹਾਂ,
ਤੇ ਆਹ ਪਿਓਰ ਉਹ ਆ ਗਈ ਸਾਹੀਵਾਲ।
ਹਾਂ, ਪਿਓਰ ਸਾਹੀਵਾਲ।
ਆ ਦੇਖੋ ਬਾਈ, ਗਾਈ ਦਾ ਦਿਖਾ ਦਿਆਂ ਤੁਹਾਨੂੰ ਬਾਹਰ ਦਾ।
ਨਹੀਂ, ਮਾਰਦੀ ਨਹੀਂ।
ਇਹ ਸੂਈ ਤਾਂ ਨਹੀਂ ਹਜੇ?
ਨਹੀਂ, ਹਾਲੇ ਨਹੀਂ, ਅਸੀਂ ਪਹਿਲਾਂ ਹੈਗੀ।
ਦੇਖੋ ਧੁੰਨ ਦੇਖੋ, ਇਸ ਹਿਸਾਬ ਨਾਲ ਧੁੰਨਾਂ ਨੇ।
ਜਾਂ ਤਾਂ ਪਿਓਰ ਪਿਓਰ ਸਾਹੀਵਾਲ ਜਾਂ
ਇਹ ਇਧਰ ਅਬੋਹਰ ਮਲੋਟ ਦੇ ਇਲਾਕੇ 'ਚ ਹੀ ਰਹਿੰਦੀਆਂ ਨੇ, ਹੋਰ ਨਹੀਂ ਕਿਤੇ ਦੇਖਣ ਨੂੰ ਮਿਲਦੀਆਂ।
20-30 ਹਜ਼ਾਰ ਦੀ ਬੈੜ।
ਇਹ ਆਹ ਆ ਕਿਵੇਂ ਇਹਦਾ ਰੰਗ ਚਿੱਟਾ ਹੈਗਾ, ਇਹ ਸਾਹੀਵਾਲ ਨਹੀਂ ਹੈਗੀ?
ਹਾਂ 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 ਹਾਂ।
ਹੈ ਤਾਂ ਇਹ ਵੀ ਧੁੰਨ ਵਾਲਾ। ਇਹ ਸਾਹੀਵਾਲ ਜਾਣ ਦੀ ਰੰਗ ਚਿੱਟਾ ਹੈ।
ਰੰਗ ਚਿੱਟਾ ਹੈ, ਆ ਸਾਹਨ ਤੇ ਗਈ ਹੈ।
ਹਾਂ, ਸਾਂਝ ਤੇ ਗਈ ਹੈ, ਠੀਕ ਹੈ।
ਜਿਵੇਂ ਸਾਹਨ ਹੁਣ ਆ ਜਾਂਦੇ ਨਾ ਪਿੰਡਾਂ 'ਚ, ਉਹ ਵੜ ਜਾਂਦੇ ਆ।
ਹਾਂ, ਆਈ ਬਸ ਮਾੜਿਆਂ ਮੂੜੇ ਚ ਮਰ ਜਾਂਦੇ ਆ ਡੰਗਰ, ਠੀਕ ਹੈ।
ਹਾਂ,
ਤੇ ਹੁਣ ਫਿਰ ਇਸ ਤੋਂ ਬਾਅਦ ਕਦੋਂ ਕਣਕਾਂ ਵੱਢੀਆਂ ਗਈਆਂ, ਫਿਰ ਖੇਤਾਂ ਖੂਤਾਂ ਚਾਰ ਲਿਆ ਕਰੋਗੇ?
ਫੇਰ ਤਾਂ ਖੇਤਾਂ 'ਚ ਰਹਿੰਦੀ ਆ 24 ਘੜੀ।
ਅੱਛਾ, ਕਿਹੜੇ ਏਰੀਏ ਤੋਂ ਆਏ ਹੋ ਤੁਸੀਂ ਪਿੱਛੇ? ਇਹ ਇਸ ਹਿਸਾਬ ਨਾਲ ਇਹਨਾਂ ਦੇ ਪਸ਼ੂ ਰੱਖੇ ਹੋਏ ਨੇਗੇ ਸਾਰੇ। ਇਹ ਕਿਵੇਂ ਹੁਣ ਆਹ ਗਾਈਆਂ ਹੈਗੀ, ਆਹ ਦਿਖਾ ਦਿਆਂ ਤੁਹਾਨੂੰ। ਇਹ ਬਾਗਲ ਦੇ ਵਿੱਚ ਇਹ ਗਾਈਆਂ ਨੇਗੀਆਂ ਸਾਰੀਆਂ ਇਹਨਾਂ ਦੀਆਂ, ਬਸ ਐਂ ਰੱਖੀਆਂ ਹੋਈਆਂ, ਐਂ ਇਹ ਗੋਹਾ ਕਰੀ ਜਾਣੀਆਂ, ਥੱਲੇ ਲਤੜੀ ਜਾਣੀਆਂ ਤੇ ਉੱਪਰ ਫੇਰ ਉੱਤੇ ਪਰਾਲੀ ਛੱਟ ਦੇਣਗੇ ਥੋੜੀ ਬਹੁਤੀ। ਕਿਵੇਂ ਆਹ ਦੇਖੇ ਵੱਛੀ ਖਾਈ ਜਾਂਦੀ ਆ ਉਰੇ, ਇਹ ਦਿਖਾ ਦਿਆਂ ਥੋੜਾ ਜਿਹਾ ਤੁਹਾਨੂੰ, ਜਮਾਂ ਡੁੱਬ ਜਾਣੀ, ਵਿੱਚ ਹੀ ਵੜੀ ਖੜੀ ਹੈ। ਤੇ ਆਹ ਦੇਖ, ਇਹਦੇ ਵਿੱਚ ਵੜੀ ਹੋਈ ਆ ਇਹ, ਐਂ ਘੋਰਨੇ 'ਚ ਬਣਾ ਬਣਾ ਖਾਈ ਜਾਂਦੀਆਂ ਨੇ ਪਰਾਲੀ ਚੋਂ। ਆਹ ਦੇਖ, ਐਂ ਖਾ ਖੂ ਕੇ ਗੁਜ਼ਾਰਾ ਕਰ ਲੈਂਦੀਆਂ ਨੇ ਵਿਚਾਰੀਆਂ ਇਹ।
ਤੇ ਇਹ ਸਾਰਾ ਸੇਗਲ ਦਾ ਏਰੀਆ ਦਿਖਾ ਦਿਆਂ ਤੁਹਾਨੂੰ ਦੁਬਾਰੇ ਫੇਰ ਇੱਕ ਵਾਰੀ। ਤੇ ਆਹ ਸਾਰੇ ਸੇਗਲੀ ਏਰੀਆ ਹੈਗਾ। ਬਸ ਐਂ ਖੜੀਆਂ ਨੇ ਗਾਈਆਂ, ਆਪਦਾ ਪਰਾਲੀ ਪਰੂਲੀ ਖਾ ਕੇ ਗੁਜ਼ਾਰਾ ਕਰ ਲੈਂਦੀਆਂ। ਕਿਹੜੀਆਂ ਸੂਈਆਂ ਹੋਈਆਂ ਨੇਗੀਆਂ, ਉਹਨਾਂ ਨੂੰ ਕੁਛ ਇਹ ਪਾ ਦਿੰਦੇ ਨੇ ਮਾੜਾ ਮੋਟਾ। ਉਹ ਫੀਡ ਫੂਡ ਮੈਂ ਦਿਖਾਇਆ ਸੀ ਵੀਡੀਓ ਦੇ ਵਿੱਚ। ਤੇ ਬਸ ਇਹੋ ਜਿਹਾ ਫੀਡ ਫੂਡ ਖਾ ਕੇ ਗੁਜ਼ਾਰਾ ਕਰਦੀਆਂ। ਸੇਗਲ ਆ ਪਿੰਡਾਂ ਦੇ ਵਿੱਚ। ਇਸ ਹਿਸਾਬ ਦੇ ਨਾਲ ਇੱਥੇ ਇਹਨਾਂ ਦੇ ਬਾੜੇ ਬਣੇ ਹੋਏ ਨੇ। ਇਹ ਸਾਰੇ ਬਾੜੇ ਇਹਨਾਂ ਦੇ ਆ। ਆ ਗਾਈਆਂ ਖੜੀਆਂ ਕੁਛ, ਇਹ ਸਾਹੀਵਾਲ ਨੇ ਤੇ ਕੁਛ ਗਾਈਆਂ ਆ ਬੈਠੀਆਂ, ਦਿਖਾ ਦਈਏ। ਇਸ ਹਿਸਾਬ ਨਾਲ ਹੀ ਬਾੜਾਂ ਬੂੜਾਂ ਲਾ ਕੇ ਇਹ ਬੰਦੇ ਰਾਜਸਥਾਨ ਚੋਂ ਆ ਕੇ ਅਬੋਹਰ ਮਲੋਟ ਵਾਲੇ ਪਾਸੇ ਆਏ ਹੋਏ ਨੇਗੇ ਤੇ ਇਸ ਹਿਸਾਬ ਨਾਲ ਇਹ ਗਾਈਆਂ ਰੱਖਦੇ ਨੇ। ਇਹ ਆ ਦੇਖੋ ਕਿਵੇਂ ਆਏ ਨੇ। ਇਹ ਮੁਸਲਮਾਨ ਭਾਈਚਾਰਾ ਹੈ ਸਾਰਾ ਹੀ। ਤੇ ਆ ਦੇਖੋ, ਇਹ ਗਾਈਆਂ ਨੇ ਸਾਰੀਆਂ ਹੀ। ਇਹ ਕਈ ਘਰ ਨੇ ਇਹ ਸੋ ਦੂਰ ਤੱਕ ਦੋਨੇ ਪਾਸੇ। ਆ ਦੇਖ, ਇਹਨਾਂ ਦੇ ਬੱਛਰੂ ਇਹ ਅੱਡ ਰੱਖਦੇ ਨੇ ਤੇ ਆ ਵੀ ਰੱਖਦੀ ਹੈ। ਛੋਟੇ ਬੱਛਰੂ ਨੇ ਇਹ ਇਹਨਾਂ ਦੇ ਗਾਈਆਂ ਦੇ। ਤੇ ਇਹਨਾਂ ਨੂੰ ਨਾਲ ਨਹੀਂ ਲਿਜਾਂਦੇ, ਇਹ ਇੱਥੇ ਹੀ ਛੱਡ ਜਾਂਦੇ ਨੇ। ਵਧੀਆ ਨੇਗੇ ਪਸ਼ੂ, ਬੱਛਰੂ ਇਹਨਾਂ ਦੇ ਰਾਜੀ ਨੇ। ਐ ਨਹੀਂ ਹੈਗਾ ਵੀ ਕਿਵੇਂ ਵੀ ਦੁੱਧ ਦੱਧ ਨਾ ਛੱਡਣ, ਦੁੱਧ ਦੱਧ ਚੰਗਾ ਛੱਡਦੇ ਆ। ਇਹ ਪਾਲਦੇ ਨੇ ਪਸ਼ੂਆਂ ਨੂੰ ਵਧੀਆ ਸ਼ੌਂਕ ਨਾਲ। ਕਿਵੇਂ ਆਹ ਖੜਾ ਹੈਗਾ ਕੁਛ ਤੇ ਆਹ ਸੇ ਬਾੜਾ ਇਹਨਾਂ ਦਾ, ਉਹ ਦੂਰ ਤੱਕ ਇਹ ਬੰਦੇ, ਇਹ ਸੇਗਲ ਦਾ ਏਰੀਆ ਹੈ, ਇੱਥੇ ਬੈਠੇ ਨੇ। ਉਦੋਂ ਉਹਨਾਂ ਨੂੰ ਸਸਤੇ ਮਿਲ ਗਏ ਸੀ ਭਾਅ ਤੇ ਸਸਤੇ ਭਾਵਾਂ ਨਾਲ ਪਸ਼ੂਆਂ ਨੂੰ ਥਾਂ ਖਰੀਦ ਗਏ ਪਸ਼ੂਆਂ ਵਾਸਤੇ। ਇਹ ਰਾਜਸਥਾਨ ਦੇ ਲੋਕ ਨੇ, ਹੌਲੀ ਹੌਲੀ ਪੰਜਾਬ ਚ ਆ ਕੇ ਇੱਧਰ ਪੈਰ ਜਮਾ ਲਏ ਇਹਨਾਂ ਨੇ ਤੇ ਆਈਂ ਬਸ ਪਸ਼ੂ ਪਾਲ ਕੇ ਗੁਜ਼ਾਰਾ ਕਰਦੇ ਆ। ਤੁਸੀਂ ਮੁਸਲਮਾਨ ਭਾਈਚਾਰਾ?
ਮੁਸਲਮਾਨ ਹੈਗਾ।
ਮੁਸਲਮਾਨ, ਠੀਕ ਹੈ। ਤੇ ਕਿੰਨੇ ਕੁ ਚਿਰ ਤੋਂ ਰਹਿੰਦੇ ਹੋ ਇੱਥੇ ਤੁਸੀਂ?
ਸਾਨੂੰ ਹੋ ਗਏ 20-25 ਸਾਲ ਹੋ ਗਏ।
ਪਹਿਲਾਂ ਕਿੱਥੋਂ ਆਏ ਹੋ?
ਪਹਿਲਾਂ ਜਲਾਲਾਬਾਦ ਪਹਿਲੇ ਰਹਿੰਦੇ ਸੀ।
ਜਲਾਲਾਬਾਦ ਤੋਂ?
ਹਾਂ, ਜਲਾਲਾਬਾਦ।
ਰਾਜਸਥਾਨ ਦੇ।
ਰਾਜਸਥਾਨ ਦੇ?
ਅਸੀਂ ਪਿੱਛੋਂ ਰਾਜਸਥਾਨ ਦੇ ਆ ਗਏ।
ਰਾਜਸਥਾਨ?
ਰਾਜਸਥਾਨ, ਮਲਕੇ ਵਾਲੇ, ਘੜਸਾਣਾ ਮੰਡੀ।
ਅੱਛਾ, ਤੇ ਇੱਥੇ ਆ ਕੇ ਵਾਹਣ ਵੂਹਣ ਆਪਦੇ ਲੈ ਲਏ ਕਾ?
ਇੱਥੇ ਆਪਦੀਆਂ ਥਾਂ ਥੂ ਲੈ ਲਈਆਂ, ਵੋਟਾਂ ਵੋਟਾਂ ਆਪਦੀਆਂ ਹੈਗੀਆਂ ਸਾਰਾ।
ਬਣਾ ਲਿਆ। ਹਾਂ, ਤੁਸੀਂ ਰਾਜਸਥਾਨ ਦੇ?
ਹਾਂ, ਜੱਦੀ ਰਾਜਸਥਾਨ ਦੇ।
ਅੱਧੀ ਰਾਜਸਥਾਨ ਦੇ। ਤੇ ਕੁਛ ਬੱਛਰੂ ਆ ਖੜੇ ਨੇ, ਹੈਂ। ਤੇ ਕਿੰਨਾ ਦੁੱਧ ਪਾ ਦਿੰਦੇ ਹੋ ਹੁਣ ਤੁਸੀਂ? ਆ ਕਿਵੇਂ ਆਹ ਵਾੜਾ, ਇਹ ਵਾੜੇ ਦੇ ਵਿੱਚ ਕਿੰਨੀਆਂ, 60 ਗਾਈਆਂ ਹੋਣਗੀਆਂ?
50 ਗਾਂ ਹੋਣੀ, 50।
50?
ਹਾਂ, 50।
ਵਾਹ, 50 60। ਕਿੰਨਾ ਦੁੱਧ ਰੋਜ਼ ਦਾ ਡੇਲੀ ਪਾਉਂਦੇ ਹੋਵੋਗੇ?
ਦੁੱਧ ਨਾ ਤੇ ਚੁੱਪ ਮਤ ਦਾ ਦੁੱਧ ਨਾ।
ਹੈਂ? ਹਾਂ।
ਕਈ ਕਈ ਵਾਰੀ ਤਾਂ ਥਣ ਮਾ ਆ ਜਾਂਦੇ, ਕਈ ਕਈ ਵਾਰੀ ਤਾਂ ਦੁੱਧ ਹੁੰਦਾ ਨਹੀਂ ਹੈਗਾ। ਕਈ ਕਈ ਦੂਈਆਂ ਗਾਵਾਂ ਕਹਿੰਦੇ ਕਿ ਥਣ ਮਾ ਆ ਜਾਂਦੀ ਹੈ ਕਿ ਨਾ।
ਅੱਛਾ।
ਹਾਂ, ਕਈ ਕਈ।
60 65 ਗਾਈਆਂ ਦੇ ਥੱਲੇ 50 ਕਿਲੋ ਦੁੱਧ ਹੁੰਦਾ। ਬਾਈ ਕਹਿੰਦਾ ਵੀ ਸਾਥੋਂ ਇੰਨੀ ਫਿਰ ਖੁਰਾਕ ਖਰੂਕ ਨਹੀਂ ਪੈਂਦੀ, ਦੁੱਧ ਸਸਤਾ ਹੈਗਾ।
ਹਾਂ, ਦੁੱਧ ਬੜਾ ਬਰਾਦਾ ਬਹੁਤ ਮਹਿੰਗਾ ਹੈਗਾ।
ਦੁੱਧ ਸਸਤਾ ਕਰਕੇ। ਹਾਂ ਵੀ ਯਾਰ। ਅੱਛਾ, ਇਹ ਬਰਾਦਾ ਦਾਣੇ ਨੂੰ ਕਹਿੰਦੇ ਨੇ। ਇਹ ਕਹਿੰਦੇ ਵੀ ਦਾਣਾ ਮਹਿੰਗਾ ਹੈ, ਦੁੱਧ ਸਸਤਾ ਹੈ। ਇਸੇ ਕਰਕੇ ਵੀ ਅਸੀਂ ਦੁੱਧ ਪਾਉਂਦੇ ਤਾਂ ਹੈ, ਫਿਰ ਇਹਨਾਂ ਨੂੰ ਕੋਈ ਖਾਦ ਖੁਰਾਕ ਇੰਨੀ ਪਾਈ ਨਹੀਂ ਜਾਂਦੀ।
ਇਹ ਕਿਹੜੀ ਤੂੜੀ ਹੈ ਆ ਦਿੰਦੀ ਹੈ? ਇਹ ਤੂੜੀ ਤਾਂ ਪਾਉਂਦੇ ਆ ਇਹ ਇਹਨਾਂ ਗਾਈਆਂ ਨੂੰ ਤੇ ਮੈਸਾਂ ਨੂੰ, ਸੂਣ ਵਾਲੀਆਂ ਨੂੰ। ਕਿਵੇਂ ਆ ਖੜੀਆਂ ਨੇ ਗਾਈਆਂ ਇਹਨਾਂ ਦੀਆਂ, ਤੇ ਆ ਇਧਰਲੇ ਪਾਸੇ ਗਾਈਆਂ ਖੜੀਆਂ, ਮੈਂ ਜ਼ੂਮ ਕਰਕੇ ਦਿਖਾ ਦਿਆਂ, ਥੋੜੀ ਦੂਰ ਖੜਾ।
ਹਾਂ, ਗਾਵਾਂ ਖੜ
ਇਹ ਗਾਈਆਂ ਇਹਨਾਂ ਦੀਆਂ, ਇਹ ਗਾਈਆਂ।
ਲੰਗਾ
ਇੱਕ ਮਿੰਟ ਕਰਦਾ। ਇਹ ਆ ਕਿਹੜੀ ਪਰਾਲੀ ਹੈ?
ਇਹ ਗੱਠਾ।
ਇਹ ਗੱਠਾਂ ਵਾਲੀ ਪਰਾਲੀ ਹੈ, ਇਹਨਾਂ ਨੂੰ ਪਾਉਂਦੇ ਹੋ?
ਹਾਂਜੀ ਹਾਂਜੀ।
ਅੱਛਾ, ਇਹਨਾਂ ਨੂੰ ਪਾਉਂਦੇ ਹੋ। ਤੇ ਆ ਕਿੰਨੂ ਪਤੰਦਰੋਂ ਸਾਡੇ ਖਾਣ ਨੂੰ ਨਹੀਂ ਮਿਲਦੇ, ਤੁਸੀਂ ਬੱਕਰੀਆਂ ਨੂੰ ਪਾਉਂਦੇ ਹੋ।
ਨਹੀਂ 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 ਨਹੀਂ।
ਇਹ ਕੀ ਰੇਟ ਕਿਲੋ ਆਏ ਨੇ?
ਇਹ ਨਾ ਜਿਹੜੇ ਕਿੰਨੂ ਹੈ ਨਾ 20 ਰੁਪਏ ਕਿਲੋ ਵਾਲੇ, ਉਹ ਅਸੀਂ ਲਿਆਉਂਦੇ ਨੇ ਐਵੇਂ ਚੱਕ ਕੇ।
ਹਾਂ, 20 ਰੁਪਏ ਕਿਲੋ ਵਾਲੇ ਇਹ ਗਾਈਆਂ ਨੂੰ ਪਾ ਦਿੰਦੇ ਹੋ?
ਹਾਂ, ਗਾਵਾਂ।
ਹਾਂਜੀ, ਗਾਵਾਂ ਨੂੰ ਪਾ ਜਾਂਦੇ।
ਗਾਵਾਂ ਨੂੰ ਪਾ ਦਿੰਦੇ ਹੋ, ਠੀਕ ਹੈ।
ਹਾਂਜੀ।
ਇਹ ਤੁਹਾਨੂੰ ਊਂ ਹੀ ਦੇ ਦਿੰਦੇ ਆ ਕਿ 20 ਰੁਪਏ ਕਿਲੋ ਦਿੰਦੇ ਆ ਬਾਈ ਜਣਾ?
ਨਹੀਂ, ਅਸੀਂ ਤੂੰ ਗਾਵਾਂ ਜੋਗ ਚੱਕ ਕੇ ਲੈ ਕੇ ਆਨੇ।
ਊਂ ਚੱਕ ਲਿਓ ਥੱਲੋਂ, ਪੁੰਨ ਕਰ ਦਿੰਦੇ ਆ।
ਹਾਂ, ਉਹ ਪੁੰਨ ਕਰ ਦਿੰਦੇ ਨਹੀਂ ਆਏ। ਹਾਂ, ਗਾਵਾਂ ਨੂੰ ਪੁੰਨ ਕਰ ਦੇ।
ਤੇ ਫਿਰ ਬਾਕੀ ਆ ਕਿੰਨਾ ਚਿਰ ਕੱਟ ਜਾਂਦੀ ਆ ਪਰਾਲੀ?
ਇਹ ਸਾਲ ਭਰ ਕੱਟ ਜਾਂਦੇ।
ਸਾਲ ਭਰ ਕੱਟ ਜਾਂਦੀ ਆ, ਠੀਕ
ਹਾਂ,
ਪੂਰਾ ਸਾਲ ਇਹ ਕਿੰਨੂਆਂ ਦੇ ਨਾਲ ਵਧੀਆ ਖਾ ਲੈਂਦੀਆਂ ਇਹਨਾਂ ਦਾ।
ਹੈ। ਤੇ ਕਿੰਨੂੰ ਬਈ ਇਹਨਾਂ ਨੂੰ ਆਈਂ ਪਾ ਦਿੰਦੇ ਹੋ ਕਿ ਵਿੱਚ ਕੁੱਟ ਕੇ
ਕਿਨੂੰ ਕਿਨੂੰ ਦੇ ਨਾਲ ਵਧੀਆ ਖਾ। ਨਹੀਂ ਨਹੀਂ, ਸਿੱਧੀ ਪਾ ਦੇਣੇ
ਇਹ ਟਰਾਲੀ ਦੇ ਸਿੱਧੀ ਖੁਰਲੀਆਂ ਦੇ
ਆਈਂ ਛੱਡ ਦੋਗੇ ਪੰਜ ਪੰਜ ਚਾਰ ਚਾਰ ਇੱਕ ਇੱਕ ਨੂੰ?
ਆਪੇ ਖਾ। ਹਾਂ, ਆਪੇ ਖਾ। ਹਾਂ ਹਾਂ,
ਠੀਕ ਹੈ। ਤੇ ਆਹ ਦੇਖ, ਆਹ ਬੱਛਰੂ ਇਹ ਕਿੰਨੇ ਚਿਰ ਦਾ ਹੈਗਾ?
ਇਹ ਕੋ 10 ਪਾਇਆ ਦਿੰਦਾ ਹੈਗਾ।
10-12 ਦਿਨ ਦਾ, ਠੀਕ ਹੈ। ਤੇ ਆਹ ਬੱਛਰੂ ਇਹਨਾਂ ਦੀ ਨਾ, ਠੀਕ ਹੈ।
ਹਾਂ, ਇਹਨਾਂ ਦੇ ਗਾਵਾਂ ਦੇ ਨਾ।
ਚੱਲ ਇਹ ਅੱਡ ਰੱਖਦੇ ਆ। ਕਿਵੇਂ ਇਹ ਬੱਛਰੂ ਨੇਗੇ, ਤੇ ਇਹ ਬੱਛਰੂ ਕਿੰਨੇ ਕਿੰਨੇ ਚਿਰ ਦੇ ਹੋ ਗਏ ਇਹ?
ਇਹ ਕੋਈ ਸਾਲ ਦਾ, ਕੋਈ 2 ਮਹੀਨਿਆਂ ਦਾ, ਕੋਈ ਮਹੀਨੇ ਦਾ, ਐਂ ਕਿਵੇਂ ਹੈਗਾ।
ਅੱਛਾ, ਤੇ ਇਹਦਾ ਬਾਹਰ ਕਿੱਧਰ ਦੀ ਹੈ ਬਾੜੇ ਦਾ?
ਇੱਧਰ ਇੱਧਰ ਦੀ ਗੱਲ।
ਇੱਧਰ ਦੀ, ਠੀਕ ਹੈ। ਇਹ ਇੱਧਰ ਦੀ ਦਿਖਾਉਂਦੇ ਆ। ਇਹ ਇਹਦੇ ਉੱਤੇ ਐਂ ਬਿਠਾਈ ਜਾਓਗੇ?
ਹਾਂ, ਇਹ ਗਰਮੀ ਸਰਦੀ ਐਂ ਪੈਂਦੇ ਨੇ।
ਗਰਮੀ ਸਰਦੀ ਐਂ ਬੰਦੇ।
ਹਾਂ
ਤੇ ਹੁਣ ਕਿਵੇਂ, ਹੁਣ ਗਰਮੀਆਂ ਆ ਜਾਣੀਆਂ, ਫਿਰ ਇਹਨਾਂ ਦੇ ਉੱਤੇ ਛੱਟ ਪਾ ਦੋਗੇ?
ਹਾਂ, ਇਹਨਾਂ ਦੇ ਉੱਤੇ ਛੱਤ ਪਾ ਦਾਂਗੇ।
ਆਹ ਲਓ ਮੇਰੀ ਛੋਟੇ ਬੱਛਰੂ ਨੇ ਕਿਹੜੇ ਇਹਨਾਂ ਦੇ, ਗਾਈਆਂ ਉੱਥੇ ਹੀ ਚਰਨ ਭੇਜਤੀਆਂ, ਬੱਛਰੂ ਐਂ ਬੈਠੇ ਨੇਗੇ।
ਹਾਂ,
ਤੇ ਆ ਇਹਦੇ ਉੱਤੇ ਹੋਰ ਛਿੱਟੀ ਜਾਂਦੇ ਰਹਿੰਦੇ ਹੋ? ਇਹ ਆ ਦੇਖੋ, ਉਹ ਵਿੱਚ ਗੋਹਾ, ਇਹ ਗੋਹਾ ਕਿੰਨੇ ਦਿਨਾਂ ਬਾਅਦ ਚੱਕਦੇ ਹੋ ਤੁਸੀਂ ਫਿਰ?
ਨਹੀਂ, ਇਹ ਆਪੇ ਆਪ ਹੀ ਮੱਚਿਆ ਰਹਿੰਦਾ। ਇਹ ਹੁਣ ਤਾਂ ਥੋੜਾ ਜਿਹਾ ਵਾਹਵਾ ਟਾਈਮ ਹੋ ਗਿਆ, ਨਹੀਂ ਤਾਂ ਪਹਿਲਾਂ ਟਾਈਮ ਨਾਲ ਹੀ ਚੱਕ ਲੈਂਦੇ ਹਾਂ।
ਫਿਰ ਜੇਬੀਸੀ ਨਾਲ ਚੱਕੋਗੇ?
ਹਾਂ, ਜੇ ਵੀ ਲਾ ਕੇ 2 ਮਹੀਨਿਆਂ ਬਾਅਦ ਜਾਂ ਮਹੀਨੇ ਬਾਅਦ ਚੱਕ ਦਿੰਦੇ ਹਾਂ ਜੀ।
ਅੱਛਾ, ਠੀਕ ਹੈ। ਦੁੱਧ ਇਹ ਕਿੰਨਾ ਕਿੰਨਾ ਗਾਈਆਂ ਹੇਠਾਂ ਦੁੱਧ?
ਇਹ ਹੁਣ ਇਹਨਾਂ ਦੇ 10 12 12 ਲੀਟਰ ਇੱਕ ਟਾਈਮ।
10-10 12-12 ਲੀਟਰ ਇੱਕ ਗਾਈ ਥੱਲੇ।
ਹਾਂ ਹਾਂ,
ਤੇ ਜੇ ਤੁਸੀਂ ਇਹ ਵਿਕਾਊ ਤਾਂ ਨਹੀਂ ਕਰਦੇ ਇਹਨਾਂ ਨੂੰ, ਵੇਚ ਦਿੰਦੇ ਹੋ?
ਕਰ ਦਿੰਦੇ ਹਾਂ ਵਿਕਾਊ। ਹਾਂ, ਵੇਚ ਦਿੰਦੇ ਹਾਂ।
ਅੱਛਾ, ਤੇ ਇਹ ਹੁਣ ਇਹਨਾਂ ਦਾ ਦੁੱਧ ਫਿਰ ਕੀ ਰੇਟ ਜਾਂਦਾ? ਆ ਜਾ ਇੱਧਰ ਨੂੰ ਕਰਦੇ ਹਾਂ ਗੱਲ, ਨਾਲ ਤੁਰੇ ਜਾਂਦੇ ਆ ਨਾਲੇ।
ਦੁੱਧ ਦਾ ਕੋਈ ਰੇਟ ਨਹੀਂ ਹੈਗਾ, 30 ਰੁਪਏ, 30 ਰੁਪਏ, 30।
ਹੈਂ, 30 ਰੁਪਏ ਆਪਣਾ ਹੀ ਆ।
ਹਾਂ,
ਅੱਛਾ, ਆ ਇਹਦੇ ਚ ਲੈ ਕੇ ਆਏ ਆ, ਉਹ ਕਿੰਨੂ ਕਿੰਨੂ ਦਿਖਾ ਦਾਂਗੇ। ਤੇ।
ਵੇਖ ਲਓ ਜਿੱਧਰ ਮਰਜ਼ੀ।